ਕਿਸਾਨ ਵੱਲੋਂ ਕਰਜ਼ੇ ਤੋਂ ਤੰਗ ਆ ਕੇ ਦੇ ਪਰਿਵਾਰ ਦਾ ਕਹਿਣਾ ਹੈ ਕਿ ਆੜਤੀ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਜਿਸ ਕਰਕੇ ਕਿਸਾਨ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਉਸ ਦੇ ਬਾਅਦ ਪ੍ਰਸ਼ਾਸਨ ਵੱਲੋਂ ਸ- ਉਸ ਦੇ ਖਿਲਾਫ ਸਖਤ ਕਾਰਵਾਈ ਨਾ ਕਰਨ ਤੇ ਕਿਸਾਨਾਂ ਨੇ ਸਮਾਣਾ ਰਾਮਨਗਰ ਸੜਕ ਤੇ ਆਵਾਜਾਈ ਠੱਪ ਕਰਤੀ। ਉਸ ਦੇ ਬਾਅਦ ਹਰਿਆਣਾ ਪੁਲਿਸ ਵੱਲੋਂ ਕਥਿਤ ਆੜਤੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਉਸ ਦੀ ਗ੍ਰਿਫਤਾਰੀ ਦੇ ਬਾਅਦ ਹੀ ਜਾਮ ਖੋਲ੍ਹਿਆ ਔਰ ਮ੍ਰਿਤਕ ਕਿਸਾਨ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕੀਤਾ।
ਗੁਆਂਢੀ ਸੀ ਸਾਡਾ ਜੀ ਇਹ। ਡੈਥ ਜੀ, ਇਹਨੇ ਦਵਾਈ ਖਾਧੀ ਹੈ। ਮਹਿੰਦਰ ਆੜਤੀ ਦੇ ਪਹਿਲਾਂ ਇਹਨੇ ਵੀਡੀਓ ਆਪਣੀ ਬਣਾਈ ਏ ਤੇ ਫਿਰ ਇਹਨਾਂ ਦਾ ਮੈਂ ਅ, ਅੰਦਰ ਵੜ ਗਿਆ ਇਲੈਕਟ੍ਰਿਕ ਦਾ, ਮੈਂ ਦਵਾ ਖਾ ਲਈ ਏ, ਦਵਾ ਖਾ ਲਈ ਏ। ਮੈਂ ਮੌਕੇ ਦੇ ਕੋਲ ਆ, ਮੈਂ ਕਮਲਿਆ ਕੀ ਕੀਤਾ ਜੀ ਧੱਕੇ ਨਾਲ ਦਾ। ਮੈਂ ਫਿਰ ਫੋਨ ਕਰਦੇ ਰਹੇ, ਲ- ਮੋਟਰਸਾਈਕਲ ਤੇ ਲਾਦੇ ਰਹੇ। ਜਾਂਦਾ ਮੈਂ ਤੇ ਮਰਨ ਵਾਸਤੇ ਮੈਨੂੰ ਮਹਿੰਦਰ ਤੋਂ ਮਜਬੂਰ ਕੀਤਾ, ਮੈਨੂੰ ਮਰਨ ਦਿਓ। ਧੱਕੇ ਨਾਲ ਮੈਂ ਗੱਡੀ 'ਚ ਜੱਫੇ ਮਾਰ ਕੇ ਚਾਰ ਪੰਜ ਬੰਦਿਆਂ ਦੀ ਗੱਡੀ 'ਚ ਧਰਿਆ, ਇਹਨੂੰ ਵਿੱਚ ਲੱਦਿਆ। ਫਿਰ ਅਸੀਂ ਇਹਦੇ ਮਗਰ ਆਏ ਆ। ਫਿਰ ਉਦੋਂ ਬਾਅਦ ਜਾ ਕੇ ਚੌਂਕੀ ਰਪਟ ਵੀ ਦਿੱਤੀ ਹੈ। ਮਹਿੰਦਰਾਂ ਦਾ ਮਰਨਾ ਹੀ ਮਰ ਜਾ, ਸਾਨੂੰ ਕੋਈ ਭਾਰ ਨਹੀਂ ਇਹ ਗੱਲ ਦਾ। ਹਾਂ, ਹੁਸ਼ਿਆਰ ਸਿੰਘ ਆੜ੍ਹਤੀ ਜਿਹੜਾ ਸਰਪੰਚ ਹੈ ਚਾਬੇ ਵਾਲਾ, ਇਹ ਮਿਲੀ ਉਹਦੇ ਨਾਲ ਰਲਿਆ, ਇਹ ਜੋ ਕਰਾ ਰਿਹਾ ਇਹ ਕਰਾ ਰਿਹਾ। ਇਹਦੇ ਬੱਚੇ ਤਿੰਨ ਨੇ ਜੀ। ਹਾਂ, ਹਾਂ
ਆ ਰਿਹਾ ਹੀ ਲੜਕਾ ਮੁੰਡਾ।
ਹੁਸ਼ਿਆਰ ਸਿੰਘ ਨਾਲ ਵੀ ਕਾਰਵਾਈ ਕਰਾਉਣੀ ਆਪਾਂ।
ਹਾਂ ਜੀ, ਇਹਦਾ ਦੇਣ ਲੈਣ ਸੱਤ ਲੱਖ ਰੁਪਈਆ ਸੀ, ਇਹਨੇ ਦੇ ਛੱਡਿਆ ਇਹਦਾ ਤੇ ਅਕਾਊਂਟ ਚੋਂ ਵੀ ਕਢਾ ਕੇ ਦੇ ਦਿੱਤੇ ਨੇ ਜੀ। ਫੇਰ ਸੱਤ ਲੱਖ ਕੱਢੀ ਫਿਰਦਾ ਦਾ ਸੱਤ ਲੱਖ ਰੁਪਈਆ ਮੇਰਾ ਅਜੇ ਰਹਿੰਦਾ ਇਹਦੇ ਵੱਲ। ਮਜਬ ਹਾਂ।
ਮੇਰਾ ਨਾਮ ਗੁਰਨਾਮ ਸਿੰਘ ਢੈਂਠਲ। ਇਹ ਮਸਲਾ ਇਹ ਹੈ ਇਹ ਮਸਲਾ ਇਹ ਹੈ ਵੀਰ ਜੀ, ਸਾਡੇ ਨਾਲ ਇੱਥੇ ਨੇੜੇ ਪਿੰਡ ਆ ਮਲਕਪੁਰ, ਤਾਂ ਉੱਥੋਂ ਦਾ ਗਰੀਬ ਕਿਸਾਨ ਸੀ। ਉਹਨੇ ਮਹਿੰਦਰ ਸਿੰਘ ਨਾਲ ਉਹਦਾ ਲੈਣ ਦੇਣ ਚੱਲਦਾ ਸੀ ਆੜਤੀ ਦਾ, ਚੀਕੇ ਦਾ ਆੜਤੀ ਆ ਤਰਸੇਮ ਸਿੰਘ, ਤਰਸੇਮ ਸਿੰਘ ਸੀਗਾ ਜਿਹੜਾ ਜਿਹਦੀ ਮੌਤ ਹੋਈ ਹੈ, ਤੇ ਆੜਤੀ ਦਾ ਨਾਮ ਹੈ ਮਹਿੰਦਰ ਸਿੰਘ। ਇਹਨਾਂ ਦਾ ਆਪਸ ਚ ਲੈਣ ਦੇਣ ਸਭ ਦੇ ਚੱਲਦਾ ਸਾਡਾ। ਤਾਂ ਕਿਸੇ ਕਾਰਨਾਂ ਕਰਕੇ ਤਰਸੇਮ ਸਿੰਘ ਆਰਥਿਕ ਤੌਰ ਤੇ ਤੰਗੀ ਚ ਆ ਗਿਆ ਤੇ ਮਹਿੰਦਰ ਸਿੰਘ ਨੇ ਪ੍ਰੈਸ਼ਰ ਪਾ ਕੇ ਇੱਕ ਹੁਸ਼ਿਆਰ ਸਿੰਘ ਸਰਪੰਚ ਹੈ ਚਾਬੇ ਦਾ, ਉਹਨੂੰ ਨਾਲ ਲੈ ਕੇ ਬੰਦੇ ਤੇ ਇੰਨਾ ਪ੍ਰੈਸ਼ਰ ਪਾਇਆ, ਇੰਨਾ ਪ੍ਰੈਸ਼ਰ ਪਾਇਆ ਕਿ ਬੰਦਾ ਦਵਾਈ ਖਾਣ ਨੂੰ ਮਜਬੂਰ ਹੋ ਗਿਆ। ਤਾਂ ਵੀਡੀਓ ਬਣਾਈ ਹੋਈ ਹੈ ਉਹਨੇ ਪਹਿਲਾਂ ਉਹਨੇ ਪਹਿਲਾਂ ਵੀਡੀਓ ਬਣਾਈ ਹੈ, ਉਹਨੇ ਪਹਿਲਾਂ ਵੀਡੀਓ ਬਣਾਈ ਹੈ, ਉਦੋਂ ਬਾਅਦ ਫਿਰ ਉਹਨੇ ਆਪਣੀ ਜਾਨ ਦਿੱਤੀ ਹੈ।
ਪਹਿਲਾਂ ਨੇ ਵੀਡੀਓ ਪਹਿਲਾਂ ਵੀਡੀਓ ਬਣਾਈ ਹੈ ਜੀ, ਪਹਿਲਾਂ ਜੀ ਉਹਨੇ ਵੀਡੀਓ ਬਣਾਈ ਆਪਣੀ। ਮੈਂ ਕੋਲ ਆ ਮੌਕੇ ਦੇ, ਮੈਂ ਮੌਕੇ ਦੇ ਕੋਲ ਆ।
ਤੇ ਜਦੋਂ ਪ੍ਰਸ਼ਾਸਨ ਨੇ ਪਰਿਵਾਰ ਦੇ ਉੱਤੇ ਦਬਾਅ ਬਣਾਇਆ ਵੀ ਇਹਦਾ ਫਟਾਫਟ ਸੰਸਕਾਰ ਕਰ ਦਿਓ, ਤਾਂ ਇਹਨਾਂ ਨੇ ਸਾਡੇ ਨਾਲ ਰਾਬਤਾ ਕਰਿਆ ਜਥੇਬੰਦੀ ਨਾਲ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੈਂ ਬਲਾਕ ਪ੍ਰਧਾਨ ਆ। ਤਾਂ ਅਸੀਂ ਆਪਣੀ ਜਥੇਬੰਦੀ ਲੈ ਕੇ ਤੇ ਅੱਜ ਇੱਥੇ ਆਣ ਕੇ ਹੁਣ ਜਾਮ ਲਾਇਆ। ਹੁਣ ਪੁਲਿਸ ਮੁਲਾਜ਼ਮ ਆਏ ਸੀ ਸਾਡੇ ਕੋਲ, ਕਹਿੰਦੇ ਵੀ ਤੁਸੀਂ ਚੌਂਕੀ ਚਲੇ ਜਾਓ, ਜਾ ਕੇ ਵੇਖ ਲਓ ਵੀ ਉਹ ਜਿਹੜਾ ਆੜਤੀ ਉਹਨੂੰ ਅਸੀਂ ਗ੍ਰਿਫਤਾਰ ਕਰਿਆ ਹੈ। ਗੱਲ ਇਕੱਲੇ ਗ੍ਰਿਫਤਾਰ ਦੀ ਨਹੀਂ, ਅਸੀਂ ਪੂਰੀ ਐਫ ਆਈ ਆਰ ਜੋ ਉਹਦੀ ਡੀ ਡੀ ਆਰ ਦੀ ਕਾਪੀ ਹੋਏਗੀ, ਜਿੰਨੀ ਦੇਰ ਸਾਡੇ ਹੱਥ ਨਹੀਂ ਆਉਂਦੀ, ਜਿੰਨੀ ਚਿਰ ਉਹ ਸਾਡਾ ਇਹਨਾਂ ਦਾ ਪਰਚਾ ਜਿਹੜਾ ਦਰਜ ਨਹੀਂ ਹੁੰਦਾ, ਓਨੀ ਦੇਰ ਅਸੀਂ ਕੋਈ ਕਿਸੇ ਗੱਲ ਦਾ ਯਕੀਨ ਨਹੀਂ ਕਰਾਂਗੇ। ਸਾਨੂੰ ਡੀ ਡੀ ਆਰ ਦੀ ਕਾਪੀ ਮਿਲ ਜੇ, ਉਹਦਾ ਜਿਹੜਾ ਜੋ ਉਹਦੇ ਤੇ ਅ, ਦਰਜ ਹੈ ਉਹ ਮਿਲ ਜੇ, ਤੇ ਅਸੀਂ ਆਪਦਾ ਜਿਹੜਾ ਰਾਹ ਖਾਲੀ ਕਰਕੇ ਅਗਲੀ ਗੱਲ ਜਿਹੜੀ ਅਸੀਂ ਆਪਦੀ ਅ, ਅ, ਕਮੇਟੀ ਦੇ ਨਾਲ ਸਲਾਹ ਕਰਕੇ ਉਹ ਕਰ ਲਾਂਗੇ।
रामपाल एस एच ओ गुल्ला से हूँ।
ਗੱਲ ਤਾਂ ਆਪਾਂ ਇਹਨਾਂ ਅਫਸਰਾਂ ਨਾਲ ਤਾਂ ਆਪਣਾ ਦੋਸ਼ ਨਹੀਂ ਕੋਈ।
हाँ जी, कर चुके हैं सर। पुत्र स्वरूप सिंह वासी चीका आड़ती है ये, इसके खिलाफ कर रखे हैं। हाँ, इसके खिलाफ जो हमारे को बयानों में इसके खिलाफ दे रखा है, इसके खिलाफ पर्चा दर्ज कर रखा है हमने।
ਜਿਹੜਾ ਇੱਕ ਇਹਦਾ ਸਾਥੀ ਹੈ।
हाँ जी, गिरफ्तार अ, ले- करने लग रहे हैं, उस पर कार्रवाई चल रही है। गिरफ्तार गिरफ्तार कर
ओ भाई, गिरफ्तार।
ਗੱਲ ਤਾਂ ਸੁਣ ਲਓ।
गिरफ्तार उसकी कार्रवाई करने लग रहे हैं हम, गिरफ्तारी की कार्रवाई करने लग रहे हैं।
सुन लो।
उसको गिरफ्तार कर लिया है, उसकी कार्रवाई जो प्रोसीडिंग हाँ कर लिया।
कर लिया जी, कर लिया, तसल्ली कर लो जाके।
ਫਿਰ ਇਹਨਾਂ ਨਾਲ ਕੋਈ ਵੀ ਕਾਰਵਾਈ
नहीं नहीं।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.